ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਦੋ ਕੱਟੀਆਂ ਸੇਲ ਵਾਸਤੇ ਨੇ, ਦੋ ਹੀ ਮੱਝਾਂ ਸੇਲ ਵਾਸਤੇ ਨੇ ਆਪਣੇ ਕੋਲੇ। ਕੱਟੀਆਂ ਦੀ ਡਿਟੇਲ ਦਿਖਾਵਾਂਗੇ ਆਪਾਂ ਪਹਿਲਾਂ ਮੱਝਾਂ ਦੀ, ਜੇ ਇੱਕ ਦੋ ਦਿਨ ਠਹਿਰ ਕੇ ਦਿਖਾਵਾਂਗੇ, ਉਹ ਸਫ਼ਰ ਚੋਂ ਹੀ ਆਈਆਂ ਨੇ। ਇਹ ਛੋਟੀ ਕੱਟੀ ਆ, ਨੌ ਦਸ ਕੁ ਮਹੀਨੇ ਦੇ ਲਗਭਗ ਕੱਟੀ ਆ ਇਹ। ਤੁਸੀਂ ਮਿਲਕ ਵੇਨ ਵੀ ਕੱਟੀ ਦੀ ਦੇਖ ਸਕਦੇ ਹੋ। ਕੱਦ ਕੁੱਦ ਵੀ ਠੀਕ ਆ ਕੱਟੀ ਦਾ, ਜਿਸ ਹਿਸਾਬ ਨਾਲ ਉਮਰ ਆ ਗਈ। ਦੁੱਧੋਂ ਹਟਦੀ ਮੱਝ ਦੀ ਕੱਟੀ ਹੈਗੀ ਆ, ਛੋਟਾ ਸਿੰਗ ਕਰਦੀ ਜਾਂਦੀ ਹੈ ਬਿਲਕੁਲ। ਤੁਸੀਂ ਅੱਡਰ ਕੁਆਲਿਟੀ, ਥਣ ਵੀ ਦੇਖ ਸਕਦੇ ਹੋ ਕਿੰਨੇ ਕਿੰਨੀ ਸਪੇਸ ਤੇ ਪਏ ਨੇ। ਤਿੰਨ ਤਿੰਨ ਚਾਰ ਚਾਰ ਉਂਗਲਾਂ ਸੰਨ ਹੋਣੀ ਪਿਆ ਇਹਦੇ ਥਣਾਂ ਦਾ। ਤੇ ਰੇਟ ਇਹਦਾ ਪੱਚੀ ਹਜ਼ਾਰ ਰੁਪਈਆ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਦੋ ਕੁ ਇੰਚ ਪੂਛ ਦੇ ਲਗਭਗ ਇਹਦੀ ਚਿੱਟੀ ਹੈਗੀ ਥੱਲੋਂ। ਤੇ ਚੰਗੇ ਦੁੱਧ ਰਿਕਾਰਡ ਦੀ ਕੱਟੀ ਇਹ। ਪਹਿਲਾਂ ਵੀ ਆਪਾਂ ਕੱਟੀਆਂ, ਤੁਹਾਨੂੰ ਪਤਾ ਵੀ ਪੰਦਰਾਂ ਸੋਲਾਂ ਲੀਟਰ ਤੋਂ ਘੱਟ ਆਪਣੇ ਕੋਲ ਕੋਈ ਕੱਟੀ ਨਹੀਂ ਨਿਕਲੀ ਜਿਹੜੀ ਦੁੱਧ ਆਪਾਂ ਵੇਚੀਆਂ ਨੇਗੀਆਂ। ਇੱਕ ਇਹ ਕੱਟੀ ਹੈਗੀ ਵੱਡੀ, ਇਹ ਡੇਢ ਕੁ ਸਾਲ ਦੇ ਲਗਭਗ ਹੋਊਗੀ। ਪੂਰੀ ਲੰਬੀ ਬੂਥ ਆ, ਤੁਸੀਂ ਦੇਖ ਸਕਦੇ ਹੋ। ਪੂਛ ਇਹਦੀ ਜ਼ਰੂਰ ਪੰਜ ਚਾਰ ਪੰਜ ਇੰਚ ਵਾਂਗੂ ਚਿੱਟੀ ਹੈਗੀ। ਥਣ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ। ਇਹਦਾ ਰੇਟ ਹੈਗਾ ਬੱਤੀ ਹਜ਼ਾਰ ਰੁਪਏ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇਹਦੀ ਆਪਾਂ ਮਾਂ ਦੀ ਡਿਟੇਲ ਵੀ ਦਿਖਾਈ ਹੋਈ ਹੈ ਪਿੱਛੇ, ਤੁਹਾਨੂੰ ਦਿਖਾਵਾਂਗੇ। ਦੁਬਾਰੇ ਸੂਈ ਹੋਈ ਹੈ ਇਹਦੀ ਮਾਂ। ਪੂਛ ਇਹਦੀ ਜ਼ਰੂਰ ਗਿੱਠ ਵਾਂਗੂ ਹੀ ਚਿੱਟੀ ਹੈਗੀ, ਪਰ ਦੁੱਧ ਕਰੈਕਟਰ ਨੂੰ ਪੂਰੀ ਖੁੱਲ੍ਹੀ ਹੈ ਕੱਟੀ ਇਹ। ਇਹਦੀ ਮਾਂ ਵੀ ਖੁੱਲ੍ਹੀ ਹੈ ਦੁੱਧ ਨੂੰ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਬਾਪ ਸਾਈਡ ਆਪਾਂ ਨੂੰ ਇਹਨਾਂ ਦੋਨਾਂ ਕੱਟੀਆਂ ਦਾ ਪਤਾ ਨਹੀਂ ਹੈਗਾ। ਜਿਵੇਂ ਆਪਣੇ ਕੋਲੇ ਮੱਝਾਂ ਆਉਂਦੀਆਂ ਨੇ, ਤੁਸੀਂ ਇਹ ਦੇਖ ਸਕਦੇ ਹੋ ਸਕਰੀਨ ਤੇ। ਜਿਵੇਂ ਇਹ ਮੱਝ ਆਈ, ਇਹਦੇ ਮਗਰ ਕੱਟੀ ਹੈਗੀ। ਹੁਣ ਇਹ ਮੱਝ ਚਾਰ ਪੰਜ ਦਿਨਾਂ ਦੀ ਸੂਈ ਥੱਲੇ, ਪੰਦਰਾਂ ਸੋਲਾਂ ਕਿਲੋ ਦੁੱਧ ਹੋਊ, ਪੰਦਰਾਂ ਕਿਲੋ। ਚੱਲ ਇਹ ਐਵੇਂ ਕੋਲ ਆਪਣੇ ਕੋਲ ਸਫ਼ਰ 'ਚੋਂ ਹੀ ਆਈਆਂ ਨੇਗੀਆਂ, ਆਪਾਂ ਦੋ ਤਿੰਨ ਡੰਗ ਚੋ ਕੇ ਫਿਰ ਦੱਸਾਂਗੇ। ਦੂਜੇ ਸੂਏ ਆ, ਝੋਟੀ ਜੈਡ ਬਲੈਕ ਆ ਜਮਾਂ, ਮਗਰ ਕੱਟੀ ਆ। ਹੁਣ ਇਹਦੀ ਕੱਟੀ ਦਾ ਵੀ ਆਪਾਂ ਨੂੰ ਬਾਪ ਸਾਈਡ ਦਾ ਨਹੀਂ ਪਤਾ ਹੈਗਾ, ਆਪਾਂ ਕੱਚੇ ਕਿੱਲਿਆਂ ਤੋਂ ਹੀ ਲੈਂਦੇ ਆਂਗੇ। ਤੇ ਦੋ ਮੱਝਾਂ ਆਪਣੇ ਕੋਲੇ ਆਈਆਂ ਸੀਗੀਆਂ, ਇਹ ਸੇਲ ਵਾਸਤੇ ਨੇ ਦੋਨੇ। ਇਹਨਾਂ ਦੀ ਡਿਟੇਲ ਆਪਾਂ ਇੱਕ ਦੋ ਦਿਨਾਂ ਤੱਕ ਸਪੈਸ਼ਲ ਵੀਡੀਓ ਬਣਾ ਕੇ ਪਾਵਾਂਗੇ, ਜੇ ਸੇਲ ਹੋ ਗਈਆਂ ਤਾਂ ਕੀ ਕਹਿਣਾ, ਨਹੀਂ ਆਪਾਂ ਇੱਕ ਦੋ ਦਿਨਾਂ ਤੱਕ ਵੀਡੀਓ ਬਣਾ ਕੇ ਪਾਵਾਂਗੇ। ਦੋ ਮੱਝਾਂ ਨੇ, ਇੱਕ ਇਹ ਮੱਝ ਇਹਨੂੰ ਵੀ ਸੱਤ ਅੱਠ ਦਿਨਾਂ ਦੀ ਸੂਈ ਹੋਊ, ਤੇਰਾਂ ਚੌਦਾਂ ਕਿਲੋ ਦੁੱਧ ਹੁਣ ਇਹਦੇ ਥੱਲੇ ਆ। ਇਹ ਵੀ ਹੈਗੀ ਆ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ। ਇਹ ਉਮੀਦ ਹੈਗੀ ਆ ਵੀ ਵੀਹ ਤੋਂ ਬਾਹਰ ਵੀ ਦੁੱਧ ਕੱਢ ਸਕਦੀ ਹੈ ਮੱਝ। ਜਿਵੇਂ ਕੱਟੀਆਂ ਖੜੀਆਂ ਨੇ ਦੋਨੇ ਹੁਣ, ਇਹ ਆਪਾਂ ਇਹੋ ਜਿਹੀਆਂ ਮੱਝਾਂ ਜਿਹੀਆਂ ਹੁੰਦੀਆਂ ਨੇ, ਆਪਾਂ ਮੱਝ ਵੀ ਨਹੀਂ ਪੰਦਰਾਂ ਕਿਲੋ ਤੋਂ ਘੱਟ ਲਈ। ਚਲੋ ਮਗਰ ਆਪਾਂ ਵੀ ਡਿਮਾਂਡ ਸੀਗੀ ਕੱਟੀਆਂ ਦੀ, ਨਹੀਂ ਚਾਰ ਪੰਜ ਮਹੀਨੇ ਹੋ ਗਏ ਆਪਾਂ ਲਿਆਂਦੀਆਂ ਨਹੀਂ ਸੀਗੀਆਂ। ਤੇ ਚਲੋ ਮੰਗ ਕਰਕੇ ਥੋੜ੍ਹੀਆਂ ਪਹਿਲਾਂ ਵੀ ਪਿਛਲਾ ਗੇੜਾ ਜਿਹਾ ਲਾਇਆ, ਉਹ ਵੀ ਵਿਕ ਗਈਆਂ ਸੀ ਉਹਦੀ। ਜਿਵੇਂ ਹੁਣ ਆਹ ਕੱਟੀ ਆ, ਜਿਵੇਂ ਦੁੱਧੋਂ ਹਟ ਗਈ ਮੱਝ ਦੀ, ਕੋਈ ਐਂ ਕੱਟੀ ਲੈ ਲੈਂਦੇ ਹਾਂ। ਜਿਹੜੀ ਇਹ ਵੱਡੀ ਕੱਟੀ ਇਹਦੀ ਮਾਂ ਦੀ ਸੀ ਵੀ ਤੁਹਾਨੂੰ ਵੀਡੀਓ ਦਿਖਾ ਰਿਹਾ। ਗੱਲ ਕਰਨ ਖਾਲੀ ਲੇਵੇ, ਚੋਈ ਹੋਈ ਹੈਗੀ। ਤੇ ਕੱਦ ਵਿੱਡ ਵੀ ਪੂਰਾ, ਡੇਢ ਸਾਲ ਦੇ ਲਗਭਗ ਕੱਟੀ ਹੋਈ, ਦੁਬਾਰੇ ਇਹਦੀ ਮਾਂ ਸੂਈ ਹੋਈ ਹੈਗੀ, ਚਾਰ ਪੰਜ ਪੰਜ ਮਹੀਨੇ ਹੋ ਗਏ ਸੂਈ ਨੂੰ। ਸਕਰੀਨ ਤੇ ਨੰਬਰ ਚੱਲ ਰਿਹਾ, ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਛੋਟੀ ਕੱਟੀ ਦਾ ਰੇਟ ਹੈਗਾ ਪੱਚੀ ਹਜ਼ਾਰ ਤੇ ਵੱਡੀ ਕੱਟੀ ਦਾ ਰੇਟ ਹੈਗਾ ਬੱਤੀ ਹਜ਼ਾਰ ਰੁਪਇਆ ਲੈਣ ਦੇਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।